ਇੱਕ ਤਾਂ ਉਮਰ ਚਾਲੀ ਸਾਲ, ਦੂਜਾ ਗੋਡਿਆਂ 'ਚ ਦਰਦ। ਕਾਰਨ ਕੀ ਬਣਦਾ ਹੈ? ਸਾਰਾ ਦਿਨ ਖੜ ਕੇ ਕੰਮ ਕਰਦੇ ਆ, ਪੱਟ ਦੀਆਂ ਮਾਸਪੇਸ਼ੀਆਂ ਕਮਜ਼ੋਰ ਪੈਣੀਆਂ ਸ਼ੁਰੂ ਹੋ ਜਾਂਦੀਆਂ। ਕੁਆਡਰੀਸੈਪ, ਹੈਮਸਟ੍ਰਿੰਗ, ਕਾਫ ਮਸਲ ਔਰ ਟਿਬੀਆਲਿਸ ਇੰਟੀਰੀਅਰ, ਜਿਹੜੇ ਗੋਡੇ ਤੋਂ ਥੱਲੇ ਵਾਲੀ ਲੱਤ ਦੇ ਅਗਲੇ ਮਾਸਪੇਸ਼ੀਆਂ ਹੁੰਦੀਆਂ ਨੇ, ਕਮਜ਼ੋਰ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ ਔਰ ਗੋਡਿਆਂ ਦੇ ਵਿੱਚ ਆਰਥਰਾਈਟਸ ਚੇਂਜਸ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਆਸਟੀਓਫਾਈਟਸ ਬਣਨ ਲੱਗ ਜਾਂਦੇ ਆ, ਗੋਡੇ ਤਿੱਖੇ ਹੋਣ ਲੱਗ ਜਾਂਦੇ ਆ ਔਰ ਉਹਨਾਂ ਦੇ ਵਿੱਚ ਗੈਪ ਘਟਣਾ ਸ਼ੁਰੂ ਹੋ ਜਾਂਦਾ। ਔਰ ਅਕਸਰ ਖੜੇ ਖੜੇ ਇਦਾਂ ਲੱਗਦਾ ਵੀ ਗੋਡਿਆਂ 'ਚ ਦਰਦ ਹੋ ਰਿਹਾ ਹੈ। ਪੌੜੀਆਂ ਚੜਾਂਗੇ, ਗੋਡਿਆਂ 'ਚ ਦਰਦ ਹੋ ਰਿਹਾ, ਪੌੜੀਆਂ ਉਤਰਨ ਵੇਲੇ ਦਰਦ ਘੱਟ ਹੈ, ਚੜਨ ਵੇਲੇ ਦਰਦ ਜ਼ਿਆਦਾ ਹੈ। ਔਰ ਜਦੋਂ ਕੁਰਸੀ ਤੇ ਬੈਠ ਕੇ ਮੰਨ ਲਓ ਸਾਰਾ ਦਿਨ ਖੜ ਕੇ ਕੰਮ ਕਰਦੇ ਹੋ, ਥੋੜੇ ਸਮੇਂ ਲਈ ਬੈਠੇ ਔਰ ਜਦੋਂ ਖੜ ਕੇ ਉੱਠ ਕੇ ਫਿਰ ਚੱਲ ਰਹੇ ਹਾਂ, ਫਿਰ ਦਰਦ ਹੈ। ਸੋ ਘਬਰਾਓ ਨਾ, ਅੱਜ ਤੁਹਾਨੂੰ ਆਪਾਂ ਤਿੰਨ ਕਸਰਤਾਂ ਦੱਸਣੀਆਂ ਨੇ। ਅਗਰ ਉਮਰ ਚਾਲੀ ਸਾਲ ਹੈ ਔਰ ਉਸ ਤੋਂ ਬਾਅਦ ਤੁਹਾਡੇ ਗੋਡਿਆਂ 'ਚ ਦਰਦ ਹੋ ਰਿਹਾ ਹੈ ਤਾਂ ਅੱਜ ਵਾਲੀਆਂ ਕਸਰਤਾਂ ਸ਼ੁਰੂ ਕਰ ਦਿਓਗੇ ਤਾਂ ਗੋਡਿਆਂ 'ਚ ਦਰਦ ਉਸੇ ਦਿਨ ਘਟਣਾ ਸ਼ੁਰੂ ਹੋ ਜਾਏਗਾ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਇੱਕ ਗੱਲ ਹੋਰ, ਅਗਰ ਗੋਡਿਆਂ 'ਚ ਦਰਦ ਨਹੀਂ ਵੀ ਹੋ ਰਿਹਾ ਤਾਂ ਵੀ ਅੱਜ ਵਾਲੀਆਂ ਕਸਰਤਾਂ ਤੁਸੀਂ ਸ਼ੁਰੂ ਕਰਨੀਆਂ ਨੇ। ਪਹਿਲੀ ਐਕਸਰਸਾਈਜ਼, ਬਾਲ ਚਾਹੀਦੀ ਹੈ, ਕੰਮ ਤੇ ਹੀ ਰੱਖ ਲਿਓ, ਕੰਮ ਤੇ ਹੀ ਖੜ ਕੇ ਇਹ ਕਸਰਤ ਹੋ ਸਕਦੀ ਹੈ। ਬਾਲ ਨੂੰ ਨਾ ਜਿਹੜੀ ਗੋਡੇ ਦੀ ਬੈਕ ਸਾਈਡ ਆ ਇੱਥੇ ਰੱਖਾਂਗੇ ਔਰ ਸਿੱਧੇ ਖੜ ਜਾਣਾ ਔਰ ਜਿਹੜੇ ਢਿੱਡ ਵਾਲੇ ਮਸਲ ਆ ਇਹ ਟਾਈਟ ਕਰ ਲੈਣੇ ਆ ਔਰ ਇਸ ਨੂੰ ਆਪਾਂ ਪਿੱਛੇ ਨੂੰ ਧੱਕਣਾ, ਤਾਂ ਪਿੱਛੇ ਨੂੰ ਪੁਸ਼ ਕਰਨਾ। ਔਰ ਇੱਥੇ ਆਪਾਂ ਦਸ ਸੈਕਿੰਡ ਹੋਲਡ then relax, ਫਿਰ ਦਸ ਸੈਕਿੰਡ ਹੋਲਡ then relax, ਦੋਨੋਂ ਸਾਈਡ ਕਰੋ, ਘੱਟੋ ਘੱਟ ਦਸ ਵਾਰੀ ਜ਼ਰੂਰ ਕਰੋ। ਜਿਹੜੀ ਦੂਜੀ ਕਸਰਤ ਹੈ, ਤੁਸੀਂ ਕਿਸੇ ਵੀ ਉੱਚੀ ਜਗ੍ਹਾ ਤੇ ਇਦਾਂ ਬੈਠ ਜਾਓ ਔਰ ਰੋਜ਼ਾਨਾ ਘੱਟੋ ਘੱਟ ਪੰਜ ਤੋਂ ਸੱਤ ਮਿੰਟ ਇਦਾਂ ਲੱਤਾਂ ਤੁਸੀਂ ਜ਼ਰੂਰ ਹਿਲਾਓ। ਇਦਾਂ ਹਿਲਾਉਣ ਨਾਲ ਕੀ ਹੋਏਗਾ, ਜਿਹੜੇ ਗੋਡਿਆਂ ਦੇ ਵਿੱਚ ਗੈਪ ਪੈਣਾ ਸ਼ੁਰੂ ਹੋ ਗਿਆ ਹੈ, ਜਿਹੜੀਆਂ ਬੋਨ ਆਪਸ ਟਕਰਾਉਣੀਆਂ ਸ਼ੁਰੂ ਹੋ ਗਈਆਂ ਨੇ, ਉਹਨਾਂ ਦੇ ਵਿੱਚ ਨੈਚੁਰਲੀ ਗੈਪ ਵਧਣਾ ਸ਼ੁਰੂ ਹੋਏਗਾ। ਦੂਜੀ ਕਸਰਤ, ਇਸ ਨਾਲ ਬਹੁਤ ਆਰਾਮ ਮਿਲੇਗਾ ਕਿਉਂਕਿ ਕੋਈ ਗੋਡਿਆਂ ਤੇ ਪ੍ਰੈਸ਼ਰ ਨਹੀਂ ਰਹੇਗਾ। ਤੀਜੀ ਕਸਰਤ, ਸਿੱਧੇ ਬੈਠ ਜਾਓਗੇ ਔਰ ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ ਹੈ, ਸਿੱਧੇ ਬੈਠਣਾ ਬਿਲਕੁਲ, ਇਸ ਜਗ੍ਹਾ ਤੇ ਬਹੁਤ ਜ਼ਿਆਦਾ ਖਿੱਚ ਪਏਗੀ। ਦਸ ਸੈਕਿੰਡ ਹੋਲਡ then relax, ਦਸ ਵਾਰੀ ਇੱਧਰ ਔਰ ਦਸ ਵਾਰੀ ਇੱਧਰ। ਔਰ ਇੱਕ ਬੋਨਸ ਐਕਸਰਸਾਈਜ਼ ਤੁਹਾਨੂੰ ਦੱਸ ਦਿੰਨੇ ਆ, ਇਦਾਂ ਖੜ ਜਾਣਾ ਦੀਵਾਰ ਦੇ ਨਾਲ ਔਰ ਹੀਲ ਰੇਜ਼ ਕਰਨੀ ਹੈ, ਇੱਕ ਦੋ ਤਿੰਨ ਚਾਰ ਪੰਜ। ਸਾਰੀਆਂ ਕਸਰਤਾਂ ਕਰੋ, ਜਿੰਨਾ ਤੁਹਾਡੇ ਦਿਲ ਕਰਦਾ ਉਨੇ ਸੈੱਟ ਲਾਓ, ਪਰ ਕਰੋ ਜ਼ਰੂਰ। ਇਹ ਨਾ ਹੋਵੇ ਵੀ ਪੰਤਾਲੀ ਸਾਲ ਦੇ ਉਮਰ ਦੇ ਵਿੱਚ ਹੀ ਆਪਣੇ ਗੋਡੇ ਖਰਾਬ ਹੋ ਗਏ ਨੇ। ਸੋ ਕਿਰਪਾ ਕਰਕੇ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ ਔਰ ਕਸਰਤਾਂ ਵੀ ਜ਼ਰੂਰ ਕਰਨੀਆਂ ਸ਼ੁਰੂ ਕਰਿਓ। ਸਤਿ ਸ਼੍ਰੀ ਅਕਾਲ ਜੀ।